ਮਾਛੀਵਾੜਾ ਇਲਾਕੇ ਵੀ ਲਗਾਤਾਰ 2 ਦਿਨ ਤੋਂ ਹੋ ਰਹੀ ਬਰਸਾਤ ਦੇ ਕਾਰਨ ਪਿੰਡਾਂ ਦੇ ਵਿੱਚ ਭਾਰੀ ਮੀਂਹ ਪਿਆ ਹੈ, ਤੂਫਾਨ ਅਤੇ ਗੜੇਮਾਰੀ ਵੀ ਹੋਈ ਹੈ, ਜਿਸ ਕਾਰਨ ਸਭ ਤੋਂ ਵੱਧ ਮੱਕੀ ਦੀਆਂ ਫਸਲਾਂ ਨੁਕਸਾਨੀਆਂ ਗਈਆਂ ਹਨ। ਮਾਛੀਵਾੜਾ ਦੇ ਨੇੜਲੇ ਪਿੰਡ ਬੁਰਜ ਪੁਆਧ, ਹੈਡੋਬੇਟ ਅਤੇ ਆਸ-ਪਾਸ ਪਿੰਡਾਂ ਦੇ ਵਿੱਚ ਤੂਫਾਨ ਤੇ ਭਾਰੀ ਮੀਂਹ ਦੇ ਨਾਲ ਨਾਲ ਗੜੇਮਾਰੀ ਹੋਈ, ਜਿਸ ਕਾਰਨ ਮੱਕੀ ਦੀ ਫਸਲ ਪਾਣੀ ਵਿੱਚ ਹੀ ਡੁੱਬ ਗਈ ਹੈ। ਗੜੇਮਾਰੀ ਦੇ ਕਾਰਨ ਮੱਕੀ ਦੀ ਫਸਲ ਦੇ ਪੱਤੇ ਵੀ ਨੁਕਸਾਨੇ ਗਏ ਹਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੁਰਜ ਪੁਆਧ ਦੇ ਕਿਸਾਨ ਜਰਨੈਲ ਸਿੰਘ ਨੇ ਦੱਸਿਆ ਕਿ ਉਸ ਦੀ 5 ਏਕੜ ਤੋਂ ਵੱਧ ਮੱਕੀ ਦੀ ਫਸਲ ਮੀਂਹ ਦੇ ਪਾਣੀ ਵਿੱਚ ਡੁੱਬ ਗਈ। ਉਹਨਾਂ ਨੇ ਇਹ ਵੀ ਕਿਹਾ ਕਿ ਮੀਂਹ ਦੇ ਨਾਲ ਤੂਫਾਨ ਵੀ ਚੱਲਿਆ, ਜਿਸ ਕਾਰਨ ਫਸਲਾਂ ਖੇਤਾਂ ਦੇ ਵਿੱਚ ਹੀ ਵਿਛ ਗਈਆਂ। ਇਸ ਇਲਾਕੇ ਦੇ ਵਿੱਚ ਕਈ ਕਿਸਾਨਾਂ ਨੇ ਪਾਪੂਲਰ ਦੇ ਬੂਟੇ ਵੀ ਤੂਫਾਨ ਕਾਰਨ ਡਿੱਗ ਗਏ ਹਨ। ਉੱਥੇ ਲਗਾਤਾਰ 2 ਦਿਨ ਤੋਂ ਚੱਲ ਰਹੇ ਤੂਫਾਨ ਦੇ ਕਾਰਨ ਮਾਛੀਵਾੜਾ ਇਲਾਕੇ ਦੇ ਕਿਸਾਨਾਂ ਦਾ ਕਾਫੀ ਆਰਥਿਕ ਨੁਕਸਾਨ ਹੋਇਆ ਹੈ। ਉਹਨਾਂ ਨੇ ਹੁਣ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਅਰਦਾਸ ਬੇਨਤੀ ਹੈ ਸਰਕਾਰ ਦੇ ਅੱਗੇ, ਜਈ ਸਾਹਿਬ ਦੇ ਅੱਗੇ, ਵੀ ਇਹ ਖੰਭਾ ਵੇਖੋ ਮੇਰੇ ਗੇਟ ਦੇ ਸਾਹਮਣੇ ਲਾਇਆ ਚੱਕੀ ਵਾਲੇ ਪਰਮਜੀਤ ਸਿੰਘ ਨੇ, ਤੇ ਹੱਥ ਜੋੜ ਕੇ ਮੇਰੀ ਉਹਨਾਂ ਦੇ ਚਰਨਾਂ 'ਚ ਇਹੀ ਜਈ ਦੇ ਬੇਨਤੀ ਹੈ, ਸਰਕਾਰ ਦੇ ਚਰਨਾਂ 'ਚ ਇਹੀ ਮੇਰੀ ਬੇਨਤੀ ਹੈ, ਮੇਰੇ ਗੇਟ ਦੇ ਕੋਲ ਜੇ ਖੰਭਾ ਨਾ ਲਾਉਣ ਦੀ ਕੋਸ਼ਿਸ਼ ਨਾ ਕਰਨ। ਮੇਰੇ ਕੋਠੇ ਦੇ ਲੈਂਟਰ ਤੇ ਜੇ ਖੰਭਾ ਗਿਰ ਜਾਂਦਾ, ਸਾਡੇ ਬੱਚੇ ਮਰ ਜਾਣੇ ਸੀ, ਮੇਰਾ ਲੈਂਟਰ ਗਿਰ ਜਾਣਾ ਸੀ। ਮੇਰਾ ਤੇ ਅੱਗੇ ਹੀ ਐਡਾ ਜਵਾਨ ਪੁੱਤਰ ਜਿਹੜਾ ਚਲੇ ਗਿਆ, ਮੇਰਾ ਨਿੱਕਾ ਜਿਹਾ ਪੋਤਾ, ਮੇਰੀ ਨੂੰਹ, ਮੈਂ ਗਰੀਬਣੀ ਇਕੱਲੀ, ਮੇਰੇ ਬੱਚੇ, ਐਨੇ ਮੀਂਹ ਨੇਰੀ ਦੇ ਵਿੱਚ ਸਾਡਾ ਹਾਲ ਤੇ ਪਾਰਿਆ ਪੈ ਗਈ ਏ। ਮੈਂ ਨੀ ਮੀਂਹ ਨੇਰੀ ਦੇ ਵਿੱਚ ਪਰਲੇ ਪਾਸੇ ਭੱਜ ਕੇ ਆਪਣੇ ਬੱਚਿਆਂ ਦੀ ਅਸੀਂ ਜਾਨ ਬਚਾਈ। ਅਸੀਂ ਕਿਹਾ ਵੀ ਲੈਂਟਰ ਸਾਡੇ ਦੇ ਉੱਤੇ ਖੰਭਾ ਗਿਰ ਗਿਆ। ਰੱਬ ਨੇ ਬਚਾ ਬੜਾ ਹੀ ਹੱਥ ਦੇ ਕੇ ਮਹਾਰਾਜ ਨੇ ਰੱਖਿਆ ਤੇ ਮੇਰੇ ਦਰਬਾਰ ਗੇਟ ਦੇ ਕੋਲੋਂ ਮਾੜਾ ਜਿਹਾ ਥੋੜਾ ਜਿਹਾ ਫਰਕ ਪੈ ਗਿਆ ਤੇ ਪਰਲੇ ਪਾਸੇ ਨਾਲ ਹੀ ਖੰਭਾ ਗਿਰ ਗਿਆ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਆ, ਮੇਰੇ ਗੇਟ ਦੇ ਕੋਲ ਖੰਭਾ ਨਹੀਂ ਲੱਗਣਾ ਚਾਹੀਦਾ। ਮੈਂ ਇਹਨਾਂ ਦੇ ਚਰਨਾਂ 'ਚ ਇਹੀ ਮੇਰੀ ਅਰਦਾਸ ਬੇਨਤੀ ਹੈ, ਹੱਥ ਜੋੜ ਜੋੜ ਕੇ ਮੈਂ ਦੁਬਾਰਾ ਦੁਬਾਰਾ ਇਹਨਾਂ ਦੇ ਚਰਨਾਂ 'ਚ ਇਹੀ ਬੇਨਤੀ ਕਰਨੀ ਸਾਰੀ ਸੰਗਤ ਦੇ, ਮੇਰੇ ਗੇਟ ਦੇ ਕੋਲ ਖੰਭਾ ਨਾ ਲਾਣ। ਖੰਭਾ ਲਾਣਾ, ਟਰਾਂਸਫਾਰਮ ਲਾਣਾ ਤੇ ਆਪਣੇ ਬੂਹੇ ਚੱਕੀ ਦੇ ਅੱਗੇ ਲਾਣ, ਤੇ ਨਹੀਂ ਤੇ ਖੇਤਾਂ ਵਿੱਚ ਜਾ ਕੇ ਲਾ ਕੇ ਆਪਣੀਆਂ ਤਾਰਾਂ ਪਵਾ ਕੇ ਕਿਸੇ ਦਾ ਜਾਨ ਨੁਕਸਾਨ ਨਾ ਬੱਚਿਆਂ ਦਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਨਹੀਂ ਸਰ, ਗੱਲ ਇੱਦਾਂ ਵੀ ਫਿਲਹਾਲ ਤਾਂ ਮੌਕਾ ਚੈੱਕ ਕਰਕੇ ਪਤਾ ਲੱਗੂਗਾ। ਦੋ ਤਿੰਨ ਜਗ੍ਹਾ ਖੰਭੇ ਗਿਰੇ ਹੈ ਤੇ ਹੁਣ ਜਾ ਕੇ ਅਸੀਂ ਵਿਜ਼ਿਟ ਕਰ ਰਹੇ ਹਾਂ। ਮੌਸਮ ਠੀਕ ਹੋਣ ਤੋਂ ਬਾਅਦ ਜਾ ਕੇ ਦੇਖਾਂਗੇ ਵੀ ਕੀ ਬਣਿਆ।
ਤੇ ਇਲਾਕੇ 'ਚ ਕੋਈ ਹੋਰ ਇੱਦਾਂ ਦੀ ਦੁਰਘਟਨਾ ਹੋਈ ਹੋਵੇ?
ਫਿਲਹਾਲ ਸਰ ਕੋਈ ਨਹੀਂ ਘਟਨਾ, ਬਾਕੀ ਨਾ ਕਿਸੇ ਦਾ ਫੋਨ ਆਇਆ, ਬਾਕੀ ਸਾਨੂੰ ਆਪ ਮੌਕਾ ਚੈੱਕ ਕਰਕੇ ਤਾਂ ਪਤਾ ਲੱਗੂਗਾ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਤੇ ਮੇਰਾ ਨਾਮ ਜੀ ਜਰਨੈਲ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਬੁਰਜ ਪੌਤ ਜੀ।
ਜਿਹੜਾ ਭਾਰੀ ਮੀਂਹ ਆਇਆ ਹੈ, ਉਹਦੇ ਨਾਲ ਕੀ ਨੁਕਸਾਨ ਹੋਇਆ ਜੀ?
ਸਾਡੇ ਭਾਰੀ ਮੀਂਹ ਆਉਣ ਨਾਲ ਜੀ ਇੱਕ ਤੇ ਮੱਕੀ ਡੁੱਬ ਗਈ, ਪਾਣੀ ਵਿੱਚ ਆ ਗਈ ਏ, ਮੱਕੀ ਗਿਰ ਗਈ, ਬਹੁਤ ਗਈ ਏ। ਮੱਕੀ ਸੀ 5 ਕਿੱਲੇ 5 ਕਿੱਲੇ ਮੱਕੀ ਦਾ ਨੁਕਸਾਨ ਬਹੁਤ ਹੋ ਗਿਆ ਜ਼ਿਆਦਾ।
ਇਹ ਮੀਂਹ ਨਾਲ ਹੋਇਆ ਕਿ ਜਿਹੜੀ ਗੜੇਮਾਰੀ ਹੋਈ ਉਹਦੇ ਨਾਲ ਹੋਇਆ ਜੀ?
ਕੁਛ ਮੀਂਹ ਨਾਲ ਹੋ ਗਿਆ, ਕੁਛ ਜਿਹੜੀ ਗੜੇਮਾਰੀ ਹਨੇਰੀ ਆਈ ਹੈ ਉਹਨੇ ਵਿਛਾਤੀ ਮੱਕੀ।
ਤੂਫਾਨ ਆਇਆ।
ਤੂਫਾਨ ਆਇਆ ਹੈ, ਬਹੁਤ ਜ਼ਿਆਦਾ ਤੂਫਾਨ ਆਇਆ ਹੈ, ਡੰਗਰਾਂ ਦੇ ਗੜਿਆਂ ਨੇ ਲੱਕਾਂ ਪੰਤੀਆਂ ਨੇ, ਜ਼ਿਆਦਾ ਨੁਕਸਾਨ ਆਇਆ।
ਚਾਦਰਾਂ ਚਾਦਰਾਂ ਉੱਡ ਗਈਆਂ ਨੇ ਸ਼ੈੱਡਾਂ ਦੀਆਂ।
ਤੁਹਾਡੇ ਕਿੰਨੇ ਕੁ ਕਿੱਲੇ ਤੁਸੀਂ ਮੱਕੀ ਦੀ ਫਸਲ ਬੀਜੀ ਸੀ?
ਮੱਕੀ 5 ਕਿੱਲੇ ਸੀ ਜੀ।
ਜਿਸ ਤਰ੍ਹਾਂ ਦੇਖਣ ਨੂੰ ਆਇਆ ਵੀ ਤੁਹਾਡੇ ਪਪੂਲਰ ਵੀ ਡਿੱਗੇ ਹੋਏ ਨੇ, ਕਿੰਨੇ ਪਪੂਲਰ ਤੁਹਾਡੇ ਲਾਏ ਹੋਏ ਸੀ ਤੇ ਕਿੰਨੇ ਡਿੱਗੇ ਨੇ?
ਪਪੂਲਰ ਮੇਰੇ ਕੋਲ ਤਕਰੀਬਨ ਹੈ ਸੀ 5 ਕਿੱਲੇ ਦਾ ਗੇੜਾ, ਜਿਹਦੇ ਵਿੱਚੋਂ ਮੰਨ ਲਓ ਤੁਸੀਂ 150-200 ਬੂਟਾ ਗਿਰ ਗਿਆ ਹੋਣਾ।
ਲਗਭਗ ਕਿੰਨੇ ਦਾ ਨੁਕਸਾਨ ਤੁਹਾਡਾ ਹੋ ਚੁੱਕਿਆ?
ਸਾਡਾ ਨੁਕਸਾਨ ਵੇਖ ਲਓ ਜੀ, ਹੁਣ ਤੁਹਾਡੇ ਸਾਹਮਣੇ ਕੀ ਕਹਿ ਸਕਦੇ ਆ,
10-12 ਲੱਖ ਦਾ ਨੁਕਸਾਨ।
10-12 ਲੱਖ ਦਾ ਨੁਕਸਾਨ ਹੈਗਾ ਹੀ ਹੈ।
ਇਸ ਤੋਂ ਇਲਾਵਾ ਕੋਈ ਸਬਜ਼ੀਆਂ ਜਾਂ ਕੁਝ ਹੋਰ ਵੀ ਖਰਾਬ ਹੋਇਆ?
ਹਾਂ, ਸਬਜ਼ੀ ਮਹਿੰਗਾ ਸਿੰਘ ਦੀ ਵੀ ਜੀ 4-5 ਕਿੱਲੇ ਟਿੰਡੇ, ਉਹ ਵੀ ਤੁਹਾਨੂੰ ਵਿਖਾਉਂਦੇ ਆ।
ਮਾਂਹ ਸੀ, ਟਿੰਡੇ ਸੀ ਤੇ ਹੋਰ।
ਮਾਂਹ ਸਬਜ਼ੀ,
ਮੱਕੀ ਦੇ ਵਿੱਚ ਪਾਣੀ ਵੀ ਖੜ ਗਿਆ ਕਿ ਉਹ ਟੁੱਟ ਗਈ ਜਾਂ ਕੀ ਹੋ ਗਿਆ ਜੀ?
ਪਾਣੀ ਖੜ ਗਿਆ ਜੀ ਮੱਕੀ ਵਿੱਚ, ਥਾਂ ਵੀ ਨੀਵਾਂ ਸੀ, ਪਾਣੀ ਵੀ ਖੜ ਗਿਆ ਬਹੁਤ ਜ਼ਿਆਦਾ, ਟੁੱਟ ਵੀ ਗਈ ਏ।
ਟੁੱਟ ਵੀ ਗਈ।
ਹੁਣ ਮੰਗ ਕੀ ਕਰਦੇ ਹੋ ਸਰਕਾਰ ਤੇ ਪ੍ਰਸ਼ਾਸਨ ਨੂੰ ਇਹਨੂੰ ਲੈ ਕੇ?
ਮੰਗੀ ਬੋਲੀ।
ਸਰਕਾਰ ਤੋਂ ਇਹੀ ਮੰਗ ਕਰਨੇ ਆ, ਸਾਡੀ ਕੋਈ ਸਰਕਾਰ ਮਦਦ ਕਰੇ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਤੇ ਇਹ ਹੀ ਸਰਕਾਰ ਤੋਂ ਮੰਗ ਹੈ, ਸਾਡਾ ਕੋਈ ਸਾਡੇ ਵੱਲ ਵੇਖੇ ਤੇ ਸਾਡਾ ਨੁਕਸਾਨ ਘੱਟ ਤੋਂ ਘੱਟ ਵੀ 15-14 ਲੱਖ ਦਾ ਨੁਕਸਾਨ ਹੋ ਗਿਆ।
ਕੋਈ ਸਾਡਾ ਮੋਟਾ ਮਾੜਾ ਮੋਟਾ ਵੀ ਸਾਨੂੰ ਸਹੂਲਤ ਦੇਵੇ।
ਤੁਸੀਂ ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਵੀ ਤੁਹਾਡੀ ਵੀ ਫਸਲ ਖਰਾਬ ਹੋਈ, ਤੁਸੀਂ ਕਿਸ ਚੀਜ਼ ਦੀ ਫਸਲ ਲਗਾਈ ਗਈ ਸੀ ਤੁਹਾਡੇ ਵੱਲੋਂ?
ਸਾਡੇ ਕੋਲ ਸਬਜ਼ੀ ਲਾਈ ਸੀ ਜੀ, ਟਿੰਡੇ ਲਾਏ ਸੀ ਤੇ ਭਿੰਡੀ ਸੀ, ਕੋਈ ਖੀਰੇ ਲਾਏ ਸੀ, ਬਾਕੀ ਮਾਂਹ ਸੀ ਬੀਜੇ ਹੋਏ, ਮਾਂਹ ਮੂੰਗੀ ਉਹ ਵੀ ਤਬਾਹ ਹੋ ਗਈ ਹੈ। ਮੱਕੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਮੱਕੀ ਦਾ। ਸਾਰਾ 20 ਕਿੱਲੇ ਮੇਰੀ ਮੱਕੀ ਸੀ, ਉਹ ਮੱਕੀ ਸਾਰੀ ਵਿਛ ਗਈ ਹੈ ਤੇ ਉੱਤੇ ਦੀ ਪਾਣੀ ਖੜਾ ਹੈ, ਬਹੁਤ ਨੁਕਸਾਨ ਹੋਇਆ।
ਇਹ ਭਾਰੀ ਮੀਂਹ ਨਾਲ ਹੋਇਆ ਕਿ ਗੜੇਮਾਰੀ ਜਿਹੜੀ ਹੋਈ ਉਹਨਾਂ ਨਾਲ ਜ਼ਿਆਦਾ ਹੋਇਆ ਜੀ?
ਭਾਰੀ ਮੀਂਹ ਤੇ ਗੜੇਮਾਰੀ ਜਿਹੜੀ ਹਨੇਰੀ ਆਈ ਹੈ, ਬਹੁਤ ਤੇਜ਼ ਤੂਫਾਨ ਆਇਆ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ।